ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ, ਸਾਰੇ ਠੀਕ ਠਾਕ? ਤੇ ਇਹ ਆਪਣਾ ਭਾਜੀ ਇੰਕਿਊਬੇਟਰ ਆ ਤੇ ਇਹਦਾ ਰਿਜ਼ਲਟ ਇੱਕ ਵਾਰ ਆਪਾਂ ਲੈ ਚੁੱਕੇ ਆ ਤੇ ਘਰੇ ਹੀ ਤਿਆਰ ਕੀਤਾ ਸੀ ਆਪਾਂ। ਮੇ ਵੀ ਸੱਤ ਕੁ ਸੌ ਰੁਪਏ ਦੇ ਵਿੱਚ ਇਹ ਤਿਆਰ ਹੋ ਗਿਆ ਸੀਗਾ। ਤੇ ਉਹਦੇ ਲਈ ਜਿਹੜਾ ਸਾਨੂੰ ਸਮਾਨ ਦੀ ਲੋੜ ਪਈ ਸੀਗੀ ਤੇ ਉਹ ਤੁਹਾਨੂੰ ਆਪਾਂ ਦੱਸ ਦਿੰਨੇ ਆ। ਸਭ ਤੋਂ ਪਹਿਲਾਂ ਤੁਸੀਂ ਇਹ ਬਾਕਸ ਲੈ ਆਉਣਾ। ਬਾਕਸ ਤੁਹਾਨੂੰ ਜਿਹੜਾ ਆ ਇਹ ਮੱਛੀ ਵਾਲਿਆਂ ਦਿਓ ਮਿਲੂਗਾ। ਉਸ ਤੋਂ ਬਾਅਦ ਇਹ ਕੰਟਰੋਲਰ ਆ ਜਿਹੜਾ, ਇਹ ਤੁਹਾਨੂੰ ਔਨਲਾਈਨ ਹੀ ਔਡਰ ਕਰਨਾ ਪੈਣਾ ਆ। ਡਬਲਯੂ ਬਾਰਾਂ ਸੌ ਨੌ ਕੰਟਰੋਲਰ ਇਹ ਤੁਹਾਨੂੰ ਔਨਲਾਈਨ ਹੀ ਮਿਲੂਗਾ। ਇਸ ਦੇ ਨਾਲ ਬਾਰਾਂ ਵੋਲਟ ਦਾ ਜਿਹੜਾ ਪੱਖਾ ਆ, ਇਹ ਵੀ ਔਨਲਾਈਨ ਮਿਲਣਾ ਆ ਜਾਂ ਤੁਹਾਨੂੰ ਕੰਪਿਊਟਰ ਵਾਲੀ ਦੁਕਾਨ ਤੋਂ ਮਿਲ ਸਕਦਾ ਆ। ਬਾਰਾਂ ਵੋਲਟ ਦਾ ਚਾਰਜਰ ਇਹ ਜਾਂ ਤੁਹਾਨੂੰ ਮੋਬਾਈਲਾਂ ਦੀ ਦੁਕਾਨ ਤੋਂ ਅਤੇ ਜਾਂ ਇਹ ਔਨਲਾਈਨ ਹੀ ਮਿਲੂਗਾ। ਉਸ ਤੋਂ ਬਾਅਦ ਜਿਹੜਾ ਇਹ ਬਲਬ ਹੋਲਡਰ ਆ, ਇਹ ਤਾਂ ਨੋਰਮਲ ਤੁਹਾਨੂੰ ਕਿਤਿਓਂ ਵੀ ਮਿਲ ਜਾਊਗਾ, ਪਰ ਇਹਦੇ ਵਿੱਚ ਜਿਹੜਾ ਤੁਸੀਂ ਬਲਬ ਲਾਉਣਾ ਆ, ਉਹ ਤੁਸੀਂ ਵਧੀਆ ਲਾਉਣਾ ਆ, ਕਿਸੇ ਕੰਪਨੀ ਦਾ ਲਾਉਣਾ ਆ ਜਿਹੜਾ ਜਲਦੀ ਫਿਊਜ਼ ਨਾ ਹੋਵੇ। ਅਤੇ ਜਿਹੜਾ ਵਿੱਚ ਪਾਣੀ ਰੱਖਣ ਲਈ ਭਾਂਡਾ ਵਰਤਣਾ ਆ, ਉਹ ਤੁਸੀਂ ਕੋਈ ਵੀ ਵਰਤ ਸਕਦੇ ਆ, ਆਪਣੇ ਘਰੇਲੂ ਵੀ, ਕੋਈ ਪਲਾਸਟਿਕ ਦਾ ਹੋਵੇ, ਕੋਈ ਕੱਚ ਦਾ ਹੋਵੇ, ਉਹ ਵਰਤ ਸਕਦੇ ਆ। ਤਾਰ ਜਿਹੜੀ ਆ ਇਹ ਤੁਸੀਂ ਵਧੀਆ ਵਰਤਣੀ ਆ, ਮਾੜੀ ਤਾਰ ਨਹੀਂ ਇਹਦੇ 'ਚ ਵਰਤਣੀ। ਜਿੰਨੇ ਵੀ ਜੋੜ ਆਊਗੇ ਉਹਨਾਂ 'ਤੇ ਤੁਸੀਂ ਟੇਪਿੰਗ ਜ਼ਰੂਰ ਕਰਨੀ। ਬਲਬ ਵਗੈਰਾ ਮਿਲ ਗਏ, ਠੀਕ ਹੈ। ਤੇ ਆਹ ਤੁਸੀਂ ਚੈੱਕ ਕਰ ਲਓ ਭਾਜੀ। ਤੇ ਇਹਦੇ ਵਿੱਚ ਘੱਟੋ ਘੱਟ ਜਿਹੜਾ ਹੁਣ ਮੈਂ ਤਿਆਰ ਕੀਤਾ ਆ, ਇਹਦੇ ਵਿੱਚ ਘੱਟੋ ਘੱਟ ਨਹੀਂ ਦੋ ਸੌ ਤੋਂ ਤਿੰਨ ਸੌ ਅੰਡਾ ਲੱਗ ਸਕਦਾ, ਪਰ ਮੈਂ ਇੱਕ ਸੌ ਪੱਚੀ ਕੁ ਅੰਡੇ ਲਾਏ ਆ। ਤੇ ਹੁਣ ਇਹਦਾ ਰਿਜ਼ਲਟ ਆਉਣ ਤੋਂ ਬਾਅਦ ਫਿਰ ਹੁਣ ਅਗਲੇ ਸੀਜ਼ਨ 'ਚ ਆਪਾਂ ਦੇਖਾਂਗੇ ਵੀ ਕਿੱਦਾਂ ਕਿੰਨੇ ਕੁ ਅੰਡੇ ਇਹ 'ਚ ਗਾਂਹ ਲਾਉਣੇ ਆ, ਕਿੱਦਾਂ ਕਰਨੇ ਆ। ਤੇ ਗਾਂਹ ਹੁਣ ਜਿਹੜੇ ਬੱਚੇ ਆ ਉਹ ਅਸੀਂ ਆਪ ਹੀ ਕਢਾਇਆ ਕਰਾਂਗੇ ਤੇ ਆਪਣੇ ਬੱਚੇ ਆਪ ਹੀ ਰੱਖਿਆ ਕਰਾਂਗੇ, ਹੈ ਨਾ, ਬਾਹਰੋਂ ਖਰੀਦਣ ਨਾਲੋਂ। ਤੇ ਹੋ ਸਕਿਆ ਥੋੜ੍ਹੇ ਬਹੁਤੇ ਪੂਰਾ ਟੇਪਿੰਗ ਕਰ ਦਿੰਦੇ ਆ, ਤੇ ਟੇਪਿੰਗ ਕਰ ਲਓ ਨਾ ਕਰ ਲਓ ਕੋਈ ਫਰਕ ਨਹੀਂ ਪੈਂਦਾ, ਤੇ ਉਹਦਾ ਸਿਰਫ ਇੱਕ ਸੋਹਣਾ ਲੱਗਣ ਨੂੰ ਕਰਦੇ ਹੁੰਦੇ ਆ। ਜੇ ਤੁਸੀਂ ਵੀ ਘਰ 'ਚ ਇਹ ਤਿਆਰ ਕਰਨਾ ਆ, ਵੱਧ ਤੋਂ ਵੱਧ ਪੰਜ ਸੌ ਜਾਂ ਸੱਤ ਸੌ 'ਚ ਤਿਆਰ ਹੋ ਜਾਂਦਾ। ਜਿਹੜੇ ਲੋਕ ਛੇ ਛੇ ਹਜ਼ਾਰ ਦਾ ਵੇਚਦੇ ਆ, ਤੇ ਉਹਦੇ ਨਾਲੋਂ ਵਧੀਆ ਆ ਘਰ 'ਚ ਤਿਆਰ ਕਰਨ ਨਾਲ, ਤੇ ਰਿਜ਼ਲਟ ਸੇਮ ਉੱਦਾਂ ਹੀ ਕਰਦਾ ਆ, ਠੀਕ ਆ। ਉਹ ਸਿਰਫ ਵੀਡੀਓ 'ਚ ਹੀ ਹੁੰਦਾ ਵੀ ਉਹਨਾਂ ਦੇ ਇੱਦਾਂ ਆ ਇੱਦਾਂ ਆ, ਜੋ ਚੀਜ਼ ਤੁਸੀਂ ਤਿਆਰ ਕਰ ਲਈ ਉਹੀ ਚੀਜ਼ ਉਹ ਹੁੰਦੀ ਆ। ਤੇ ਇੱਕ ਚੀਜ਼, ਜਦੋਂ ਵੀ ਤੁਸੀਂ ਇੰਕਿਊਬੇਟਰ ਤਿਆਰ ਕਰਨਾ ਆ, ਤੇ ਆ ਮੇਰੇ ਤੋਂ ਥੋੜ੍ਹੀ ਜਿਹੀ ਗਲਤੀ ਹੋਈ ਆ। ਆਹ ਮੈਂ ਸ਼ੀਸ਼ਾ ਲਾਇਆ, ਪਰ ਸ਼ੀਸ਼ਾ ਮੈਂ ਵੱਡਾ ਲਾ ਤਾ, ਮਤਲਬ ਇੱਥੇ ਤੱਕ ਆਇਆ ਸ਼ੀਸ਼ਾ। ਸ਼ੀਸ਼ਾ ਜਿਹੜਾ ਲਾਉਣਾ ਸੀ ਮੈਂ ਇੱਥੇ ਤੱਕ ਲਾਉਣਾ ਸੀ, ਇੰਨਾ ਕੁ ਹੀ। ਤੇ ਮੈਨੂੰ ਕੱਟਣ ਲਈ ਨਹੀਂ ਕੁਛ ਮਿਲਿਆ ਸੀਗਾ। ਜਦੋਂ ਵੀ ਤੁਸੀਂ ਬਣਾਉਣਾ ਆ, ਉੱਪਰ ਇੱਦਾਂ ਜ਼ਰੂਰ ਰੱਖ ਲੈਣਾ ਤੇ ਇੱਕ ਟੈਂਪਰੇਚਰ ਜਿਹੜਾ ਵਿੱਚ ਰੱਖਿਆ ਹੋਵੇ, ਤੁਹਾਨੂੰ ਇਹ ਢੱਕਣ ਖੋਲ੍ਹਣ ਦੀ ਲੋੜ ਨਾ ਪਵੇ, ਤੁਹਾਨੂੰ ਬਾਹਰੋਂ ਹੀ ਦਿਖ ਪਵੇ ਵੀ ਅੰਦਰ ਦਾ ਟੈਂਪਰੇਚਰ ਕਿੰਨਾ ਆ, ਠੀਕ ਆ। ਇਹ ਸੈਂਸਰ 'ਤੇ ਮਤਲਬ ਕਿ ਬਹੁਤਾ ਯਕੀਨ ਨਹੀਂ ਕਰਨਾ, ਇੱਕ ਟੈਂਪਰੇਚਰ ਮੀਟਰ ਜਿਹੜਾ ਉਹ ਅੰਦਰ ਲਿਆ ਕੇ ਰੱਖਣਾ ਹੀ ਰੱਖਣਾ ਆ, ਠੀਕ ਆ। ਤੇ ਜਿਹੜੇ ਛੇਕ ਆ, ਜਦੋਂ ਵੀ ਇਹ 'ਚ ਦੋ ਛੇਕ ਕਰਨੇ ਆ, ਜਿੱਦਾਂ ਇੱਧਰਲੀ ਸਾਈਡ ਦੋ ਛੇਕ ਕਰਤੇ ਆ, ਇਹਦੇ ਓਪੋਜਿਟ ਸਾਈਡ ਜਾ ਕੇ ਉੱਪਰਲੀ ਸਾਈਡ ਛੇਕ ਕਰਨੇ ਆ ਉਹ ਦੋ। ਉਹ ਜਿਹੜੇ ਦੋ ਛੇਕ ਆ, ਉਹ ਜਿੱਦਾਂ ਇੱਥੇ ਕਰਤੇ ਉੱਪਰਲੀ ਸਾਈਡ, ਠੀਕ ਆ। ਫਿਰ ਜਿਹੜੀ ਹਵਾ ਆ ਇਹ ਕ੍ਰੋਸ ਹੁੰਦੀ ਰਹਿੰਦੀ ਆ, ਤਾਜ਼ੀ ਹਵਾ ਅੰਦਰ ਆਉਂਦੀ ਆ, ਕ੍ਰੋਸ ਹੋ ਜਾਂਦੀ ਆ। ਤੇ ਜਿਹੜਾ ਘੰਟ ਆਪਾਂ ਤੁਸੀਂ ਵੀ ਅੰਦਰ ਟੈਂਪਰੇਚਰ ਜਿਹੜਾ ਰੱਖਣਾ ਆ ਮੀਟਰ ਤੇ ਉਹ ਵਧੀਆ ਰੱਖਣਾ ਆ ਜਿਹੜਾ ਤੁਹਾਨੂੰ ਸਹੀ ਟੈਂਪਰੇਚਰ ਦੱਸਦਾ ਹੋਵੇ। ਕਈ ਵਾਰ ਇੱਦਾਂ ਹੁੰਦਾ ਜਿੱਦਾਂ ਇਹ ਸੈਂਤੀ ਪੁਆਇੰਟ ਸੱਤ ਦਾ ਹੁਣ ਟੈਂਪਰੇਚਰ ਅੰਦਰ ਦਾ ਦੱਸਦਾ, ਕਈ ਵੇਲੇ ਇੱਦਾਂ ਹੁੰਦਾ ਕਿ ਅਠੱਤੀ ਉਨਤਾਲੀ 'ਤੇ ਅੰਦਰ ਦਾ ਟੈਂਪਰੇਚਰ ਪਹੁੰਚ ਜਾਂਦਾ, ਜਦੋਂ ਹਵਾ ਕ੍ਰੋਸ ਨਹੀਂ ਨਾ ਹੁੰਦੀ, ਕਈ ਵਾਰ ਰੁਕ ਜਾਂਦੀ ਆ ਤੇ ਫਿਰ ਅੰਦਰਲਾ ਟੈਂਪਰੇਚਰ ਵੱਧ ਜਾਂਦਾ ਹੁੰਦਾ। ਬਾਕੀ ਕਈ ਭਰਾ ਆਪਣੇ ਬਣਾ ਕੇ ਸੇਲ ਵੀ ਕਰਦੇ ਆ, ਤੇ ਇਹਦੀ ਇਹ ਗੱਲ ਨਹੀਂ ਆਪਾਂ ਕਹਿੰਦੇ ਵੀ ਉਹਨਾਂ ਦੀ ਉਹ ਮਾੜੀ ਹੁੰਦੀ ਹੈ ਚੀਜ਼, ਇਹ ਚੀਜ਼ ਨਹੀਂ ਮਾੜੀ ਹੁੰਦੀ, ਪਰ ਮੈਂ ਇਹ ਦੱਸਦਾ ਕਿ ਜੇ ਤੁਸੀਂ ਆਪ ਹਿੰਮਤ ਕਰੋ ਤੇ ਤੁਸੀਂ ਆਪ ਘਰ 'ਚ ਤਿਆਰ ਕਰ ਸਕਦੇ ਆ ਘੱਟ ਖਰਚੇ 'ਚ। ਗੱਲ ਸਾਡੀ ਮਿਹਨਤ 'ਤੇ ਆ, ਜੇ ਤੁਸੀਂ ਮਿਹਨਤ ਕਰਨੀ ਚਾਹੁੰਦੇ ਆ। ਤੇ ਹੁਣ ਕਈ ਬੰਦਿਆਂ ਦੇ ਫੋਨ ਆਉਂਦੇ ਆ, ਇੱਕ ਤਾਂ ਹੁਣ ਮੈਨੂੰ ਮੈਸੇਜ ਆਉਂਦਾ ਭਾਜੀ ਮੈਂ ਚਾਰ ਹਜ਼ਾਰ ਦੀ ਮਸ਼ੀਨ ਲਈ ਆ ਤੇ ਉਹ ਚੱਲੀ ਨਹੀਂ ਹੈਗੀ। ਤੇ ਆਹ ਇੱਟਾਂ ਮੈਂ ਤਾਂ ਰੱਖੀਆਂ ਸੀਗੀਆਂ, ਤੇ ਆਹ ਮੈਂ ਦੋ ਡੱਬੇ ਜੋੜੇ ਕਰਕੇ, ਤੇ ਇਹ ਥੋੜ੍ਹਾ ਜਿਹਾ ਢੱਕਣ ਉੱਪਰ ਸੈੱਟ ਨਹੀਂ ਬਹਿੰਦਾ ਸੀਗਾ, ਇੱਕ ਪਾਸੋਂ ਚੱਕ ਹੋ ਜਾਂਦਾ ਸੀ, ਤਾਂ ਕਰਕੇ ਮੈਂ ਇੱਟਾਂ ਲਾਈਆਂ ਆ। ਕਿਉਂਕਿ ਇੱਥੋਂ ਆਹ ਦੇਖੋ ਤੁਸੀਂ ਚੈੱਕ ਕਰ ਲਓ, ਇਹ ਦੋ ਡੱਬੇ ਜਿਹੜੇ ਆ ਇਹ ਮੈਂ ਜੋੜਤੇ ਸੀਗੇ। ਦੋ ਦੇ ਤੁਸੀਂ ਤਿੰਨ ਵੀ ਜੋੜ ਸਕਦੇ, ਇਹਨੂੰ ਲੰਮੇ ਕਰ ਸਕਦੇ ਆ। ਪਹਿਲਾਂ ਮੈਂ ਇੱਕ ਬਲਬ ਸੀ, ਜਦੋਂ ਮੈਂ ਦੋ ਡੱਬੇ ਜੋੜਤੇ ਆ ਫਿਰ ਮੈਂ ਇਹਦੇ 'ਚ ਦੋ ਬਲਬ ਕਰਤੇ ਆ, ਠੀਕ ਹੈ। ਪਰ ਜਿਹੜਾ ਮੈਂ ਅੱਗੇ ਗਾਂਹ ਤਿਆਰ ਕਰਨਾ ਆ ਉਹ ਮੈਂ ਜਿੱਦਾਂ ਸਮਝ ਲਓ ਵੀ ਆਹ ਅਲਮਾਰੀ ਆ ਆਪਣੀ, ਠੀਕ ਹੈ, ਤੇ ਸੇਮ ਇੱਦਾਂ ਅਲਮਾਰੀ ਵਾਂਗੂ ਪਲਾਈ ਬਣਾ ਕੇ, ਪਲਾਈ ਦਾ ਬਣਾ ਕੇ ਨਾ, ਪਲਾਈ ਬੋਰਡ ਦਾ, ਤੇ ਉਹਦੇ ਮੂਹਰੇ ਇੱਥੇ ਜਿੱਦਾਂ ਇੱਥੇ ਤਾਕੀ 'ਤੇ ਕੱਚ ਲਾ ਕੇ ਤੇ ਪ੍ਰੋਪਰ ਇਹਦਾ ਤਿਆਰ ਇੱਦਾਂ ਤਿਆਰ ਕਰਨਾ ਹੈਗਾ। ਪਰ ਆਟੋਮੈਟਿਕ ਵਾਲਾ ਦੇਖਾਂਗੇ ਜੇ ਹੁੰਦਾ ਹੋਇਆ, ਅੰਡੇ ਜਿਹੜੇ ਆਟੋ ਘੁਮਾਉਂਦਾ ਹੋਇਆ, ਜੇ ਤਾਂ ਉਹ ਸੈਟਿੰਗ ਸਮਝ ਆਉਂਦੀ ਹੋਈ ਤਾਂ ਫਿਰ ਉਹ ਕਰਾਂਗੇ, ਨਹੀਂ ਤਾਂ ਹੱਥ ਵਾਲਾ ਤਾਂ ਕੰਮ ਹੈਗਾ ਹੀ ਹੈਗਾ ਆ। ਹੁਣ ਅਗਲੀ ਵਾਰ ਜਿਹੜੇ ਬੱਚੇ ਆ, ਜਿੱਦਾਂ ਐਤਕੀ ਮੈਂ ਬੱਚੇ ਖਰੀਦੇ ਆ, ਅਗਲੀ ਵਾਰ ਫਿਰ ਮੈਂ ਬੱਚੇ ਨਹੀਂ ਖਰੀਦਣੇ ਹੈਗੇ। ਜਿਹੜੇ ਵੀ ਬੱਚੇ ਕਢਾਉਣੇ ਆ ਉਹ ਆਪ ਦੇ ਕਢਾਉਣੇ ਆ ਤੇ ਆਪ ਹੀ ਰੱਖਣੇ ਆ, ਤੇ ਹੋ ਸਕਿਆ ਥੋੜ੍ਹੇ ਬਹੁਤ ਸੇਲ ਕਰਨ ਲਈ ਕਢਾ ਲਿਆ ਕਰਾਂਗੇ ਬੁਕਿੰਗ ਦੇ ਹਿਸਾਬ ਨਾਲ, ਹੈ ਨਾ, ਮੌਕੇ ਦੇ ਹਿਸਾਬ ਨਾਲ ਜਿੱਦਾਂ ਬੁਕਿੰਗ ਵਗੈਰਾ ਆਊਗੀ ਆਪਣੇ ਕੋਲ ਜੇ ਆਈ ਤਾਂ। ਬਾਕੀ ਆ ਤੁਸੀਂ ਦੇਖ ਸਕਦੇ ਆ, ਠੀਕ ਆ। ਤੇ ਆਹ ਜਿਹੜੇ ਆਂਡੇ ਆ ਹੈਗੇ ਆ ਆਰ ਆਈ ਆਰ ਦੇ ਆ, ਇਹ ਹੈਗੇ ਆਪਣਾ ਮੁੰਡਾ ਫਰੈਂਡ ਸੀਗਾ, ਉਹਦੇ ਕੋਲੋਂ ਲਏ ਸੀ ਮੈਂ ਬੱਚੇ ਕਢਾਉਣ ਲਈ। ਤੇ ਆਹ ਜਿਹੜੇ ਮੈਂ ਛਿੱਕੂ 'ਚ ਰੱਖੇ ਆ ਇਹ ਆਪਦੀਆਂ ਮੁਰਗੀਆਂ ਦੇ ਆ ਨਾ, ਤੇ ਥੋੜ੍ਹਾ ਗੈਪ ਹੈਗਾ ਆ, ਨਾਲ ਨਹੀਂ ਜੁੜੇ ਹੈਗੇ, ਛਿੱਕੂ ਉੱਚਾ ਆ ਥੋੜ੍ਹਾ, ਇਹ ਤਾਂ ਕਰਕੇ ਮੈਂ ਇੱਥੇ ਰੱਖੇ ਸੀ, ਨਹੀਂ ਤਾਂ ਇੱਧਰ ਵੀ ਜਾਣੀ ਕਹਿ ਲਓ ਵੀ ਇੰਨੀ ਜਗ੍ਹਾ ਬਣਦੀ ਸੀਗੀ। ਤੇ ਉਸ ਤੋਂ ਬਾਅਦ ਜਿੱਦਾਂ ਆਹ ਮੈਂ ਆਹ ਸਪੋਰਟ ਲਾਈ ਹੈ ਨਾ, ਇੱਦਾਂ ਚਾਰ ਚੁਫੇਰੇ ਸਪੋਰਟ ਲਾ ਕੇ ਅਤੇ ਇੱਕ ਇੱਕ ਡੰਡਾ ਇੱਥੇ ਲਾ ਕੇ ਆਪਾਂ ਉੱਪਰ ਵੀ ਮਤਲਬ ਕਿ ਛਿੱਕੂਆਂ ਦੇ ਵਿੱਚ ਵੀ ਆਂਡੇ ਰੱਖ ਸਕਦੇ ਹਾਂ। ਜਿੱਥੇ ਤੱਕ ਮੇਰਾ ਮੰਨਣਾ ਆ ਵੀ ਇਸੇ ਦੋ ਮਤਲਬ ਡੱਬਿਆਂ ਵਾਲੇ ਦੇ ਵਿੱਚ ਦੋ ਸੌ ਪਲੱਸ ਆਂਡਾ ਲੱਗ ਸਕਦਾ ਆ, ਠੀਕ ਹੈ। ਅਤੇ ਰਿਜ਼ਲਟ ਜਿਹੜਾ ਆ ਇਹ ਸੌ ਪਰਸੈਂਟ ਹੈਗਾ ਆ, ਇੰਨਾ ਇਹਦਾ ਮੈਨੂੰ ਪਤਾ। ਜਿਹੜੇ ਵੀਰ ਇਹ ਗੱਲ ਕਹਿੰਦੇ ਆ ਵੀ ਆਂਡਾ ਆਂਡਾ ਨੂੰ ਤਿੰਨ ਵਾਰ ਘੁਮਾਉਣਾ ਚਾਹੀਦਾ ਹੈ ਨਾ ਅਤੇ ਇੱਦਾਂ ਕਰਨਾ ਚਾਹੀਦਾ, ਉਹਨਾਂ ਵੀਰਾਂ ਨੂੰ ਮੈਂ ਇੱਕ ਸਲਾਹ ਦਿੰਦਾ ਕਿ ਜਿਹੜਾ ਆਂਡਾ ਆ ਉਹ ਦਿਹਾੜੀ ਦੇ ਵਿੱਚ ਤੁਸੀਂ ਇੱਕ ਵਾਰੀ ਘੁਮਾਓ ਬਸ, ਠੀਕ ਹੈ। ਜ਼ਿਆਦਾ ਘੁਮਾਉਣ ਦੀ ਲੋੜ ਨਹੀਂ, ਜ਼ਿਆਦਾ ਮਸ਼ੀਨ ਖੋਲ੍ਹਣ ਦੀ ਤੁਹਾਨੂੰ ਇਹ ਲੋੜ ਨਹੀਂ ਹੈਗੀ। ਅਤੇ ਇੱਕ ਦਿਨ ਇੱਕ ਵਾਰੀ ਆਂਡਾ ਘੁਮਾਓ ਅਤੇ ਅਠਾਰਾਂ ਦਿਨ ਤੱਕ ਘੁਮਾਓ, ਅਠਾਰ੍ਹਵੇਂ ਦਿਨ ਤੋਂ ਬਾਅਦ ਘੁਮਾਉਣਾ ਛੱਡ ਦਿਓ। ਜਿਹੜੇ ਮੇਰੇ ਕੋਲ ਦਸ ਚੂਚੇ ਨਿਕਲੇ ਸੀਗੇ, ਉਹਦੇ ਤੋਂ ਪਹਿਲਾਂ ਮੈਂ ਸੱਤਰ ਆਂਡੇ ਲਾਏ ਸੀਗੇ। ਮੈਂ ਤਿੰਨ ਟਾਈਮ ਆਂਡੇ ਘੁਮਾਉਣਾ ਹੁੰਦਾ ਸੀ, ਮਸ਼ੀਨ ਖੋਲ੍ਹ ਲੈਣੀ, ਬਹਿ ਜਾਣਾ, ਇਕੱਲਾ ਇਕੱਲਾ ਆਂਡਾ ਘੁਮਾਉਣਾ। ਉਹ ਕਹਿ ਲਓ ਵੀ ਟੈਂਪਰੇਚਰ ਦਾ ਉੱਪਰ ਥੱਲੇ ਹੋ ਗਿਆ, ਹਿਊਮਿਡਿਟੀ ਨਹੀਂ ਪ੍ਰੋਪਰ ਬਣਦੀ ਸੀਗੀ ਕਿਉਂਕਿ ਢੱਕਣ ਖੁੱਲ੍ਹ ਜਾਂਦਾ ਸੀਗਾ। ਉਹ ਤੋਂ ਬਾਅਦ ਫਿਰ ਮੈਨੂੰ ਕਿਸੇ ਨੇ ਸਲਾਹ ਦਿੱਤੀ ਸੀ, ਦੱਸਿਆ ਸੀ। ਉਹ ਤੋਂ ਬਾਅਦ ਜਿਹੜੇ ਮੈਂ ਪੰਦਰਾਂ ਆਂਡੇ ਲਾਏ ਸੀਗੇ, ਉਹ ਮੈਂ ਇੱਕ ਦਿਨ 'ਚ ਇੱਕ ਵਾਰੀ ਘੁਮਾਉਣਾ ਸੀ। ਕਈ ਵਾਰ ਇੱਦਾਂ ਹੁੰਦਾ ਸੀ ਇੱਕ ਦਿਨ ਲੰਘ ਵੀ ਜਾਂਦਾ ਸੀ, ਮੈਂ ਅਗਲੇ ਦਿਨ ਘੁਮਾਉਣਾ ਸੀਗਾ। ਇਸ ਵਾਰੀ ਵੀ ਮੈਂ ਇੱਦਾਂ ਹੀ ਕੀਤਾ, ਇੱਕ ਦਿਨ 'ਚ ਇੱਕ ਵਾਰੀ ਘੁਮਾਉਣਾ, ਠੀਕ ਹੈ। ਉਹ ਵੀ ਉੱਤੇ ਇੱਦਾਂ ਹੱਥ ਫੇਰ ਦਿੰਦਾ ਬਸ, ਠੀਕ ਆ। ਸਾਈਡ ਮਾੜੀ ਮਾੜੀ ਚੇਂਜ ਹੋ ਗਈ, ਪੂਰਾ ਪ੍ਰੋਪਰ ਨਹੀਂ ਘੁਮਾਉਣਾ ਹੈਗਾ। ਆਂਡੇ ਘੁਮਾਉਣ ਦਾ ਜਿਹੜਾ ਮੇਨ ਕਾਰਨ ਹੁੰਦਾ ਉਹ ਇਹ ਹੁੰਦਾ ਕਿ ਜਿਹੜਾ ਬੱਚਾ ਆ ਉਹ ਆਂਡੇ ਦੇ ਨਾਲ ਚੁੰਬੜੇ ਨਾ, ਜਾਂ ਆਂਡਾ ਬੱਚੇ ਨਾਲ ਨਾ ਚੁੰਬੜ ਜਾਵੇ ਅਤੇ ਵੀ ਉਹਨੂੰ ਨਿਕਲਣ ਲੱਗਿਆਂ ਪ੍ਰੋਬਲਮ ਨਾ ਹੋਵੇ। ਹੋਰ ਕੋਈ ਕਾਰਨ ਨਹੀਂ ਹੁੰਦਾ। ਆਂਡਾ ਤੁਸੀਂ ਨਾ ਵੀ ਘੁਮਾਓਗੇ ਨਾ, ਬੱਚਾ ਬਣਨਾ ਹੀ ਬਣਨਾ ਆ, ਠੀਕ ਹੈ। ਜੇ ਉਹ ਨਾ ਉਹਨੂੰ ਜਿੱਦਾਂ ਚੁੰਬੜਿਆ, ਠੀਕ ਹੈ, ਅਤੇ ਉਹਨੇ ਆਪਣੇ ਇੱਕੀਵੇਂ ਦਿਨ ਬੱਚੇ ਨੇ ਬਾਹਰ ਨਿਕਲਣਾ ਹੀ ਨਿਕਲਣਾ ਆ। ਅਤੇ ਬਾਕੀ ਇੰਕਿਊਬੇਟਰ ਬਾਰੇ ਜੇ ਕਿਸੇ ਹੋਰ ਭਰਾ ਨੇ ਕੋਈ ਜਾਣਕਾਰੀ ਲੈਣੀ ਹੋਵੇ, ਠੀਕ ਆ, ਅਤੇ ਜਦੋਂ ਮਰਜ਼ੀ ਆਪਾਂ ਨੂੰ WhatsApp message ਕਰ ਸਕਦਾ ਹੈ ਨਾ, ਜਿੰਨੇ ਕੁ ਜੋਗੇ ਆ ਆਪਾਂ ਜ਼ਰੂਰ ਦੱਸਾਂਗੇ। ਅਤੇ ਕਈ ਵੀਰ ਇਹਦੇ ਕਨੈਕਸ਼ਨ ਦਾ ਪੁੱਛਦੇ ਹੁੰਦੇ ਆ ਵੀ ਆਹ ਜਿਹੜਾ ਕਨੈਕਸ਼ਨ ਆ ਆਪਾਂ ਕੰਟਰੋਲਰ ਦਾ ਕਿੱਦਾਂ ਕੀਤਾ। ਭਾਜੀ ਮੈਂ ਵੀ YouTube ਤੋਂ ਵੀਡੀਓ ਦੇਖ ਕੇ ਅਤੇ ਸਾਡੇ ਪਿੰਡ ਹੀ ਆ ਮੁੰਡਾ ਬਿਜਲੀ ਵਾਲਾ, ਮੈਂ ਉਹਦੇ ਕੋਲੋਂ ਸਾਰਾ ਬਿਜਲੀ ਦਾ ਕੰਮ ਕਰਵਾਇਆ ਸੀਗਾ। ਮੈਂ ਆਪ ਨਹੀਂ ਕੀਤਾ ਸੀ ਕਿਉਂਕਿ ਆਪ ਨੂੰ ਆਪਾਂ ਨੂੰ ਮੈਨੂੰ ਸਮਝ ਨਹੀਂ ਲੱਗੀ ਸੀਗੀ ਅਤੇ ਉਹਨੂੰ ਮੈਂ ਦਿਖਾਈ ਵੀਡੀਓ ਤਾਂ ਉਹਨੇ ਉਦੋਂ ਹੀ ਸਮਝ ਲੱਗ ਗਈ ਕਿਉਂਕਿ ਉਹਦਾ ਡੇਲੀ ਦਾ ਕੰਮ ਆ ਕਨੈਕਸ਼ਨ ਕਰਨੇ। ਅਗਲੀ ਵਾਰ ਤਿਆਰ ਕਰਨਾ ਆ, ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟੇ ਆ, ਉਹ ਆਪਾਂ ਇੱਦਾਂ ਦੀ ਲੱਕੜ ਦੀ ਅਲਮਾਰੀ ਜਿੱਦਾਂ ਪਲਾਈ ਬੋਰਡ ਦੀ ਬਣਾ ਕੇ ਪ੍ਰੋਪਰ ਅਤੇ ਉਹਦੇ 'ਚ ਤਿਆਰ ਕਰਨਾ ਆ। ਅਤੇ ਉਹਦੇ ਲਈ ਆਪਾਂ ਜਿਹੜਾ ਕੰਟਰੋਲਰ ਆ, ਠੀਕ ਹੈ, ਕੰਟਰੋਲਰ ਜਿਹੜਾ ਆ ਉਹ ਆਪਾਂ ਉਹ ਲੈ ਕੇ ਆਉਣਾ ਜਿਹੜਾ ਹਿਊਮਿਡਿਟੀ ਵੀ ਨਾਲ ਦੱਸਦਾ ਆ। ਇਹ ਤਾਂ ਇਕੱਲਾ ਆਪਣਾ ਟੈਂਪਰੇਚਰ ਦਾ ਆਉਂਦਾ ਆ, ਉਹ ਹਿਊਮਿਡਿਟੀ ਵੀ ਦੱਸਦਾ ਨਾਲ ਨਾਲ ਅਤੇ ਟੈਂਪਰੇਚਰ ਵੀ ਦੱਸਦਾ, ਅਤੇ ਉਹ ਸਭ ਤੋਂ ਵਧੀਆ ਆ। ਬਾਕੀ ਹੋਰ ਵੀਡੀਓ ਦੇਖਣ ਲਈ, ਪੋਲਟਰੀ ਦੀ ਹੋਰ ਜਾਣਕਾਰੀ ਲੈਣ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ, ਹੈ ਨਾ। ਅਤੇ ਅਤੇ ਹਰ ਇੱਕ ਤਰ੍ਹਾਂ ਦੀ ਜਾਣਕਾਰੀ ਤੁਹਾਨੂੰ ਆਪਣੇ ਚੈਨਲ ਤੋਂ ਜ਼ਰੂਰ ਮਿਲਿਆ ਕਰੂਗੀ।
ਬੱਚਿਆਂ ਦਾ ਇੱਕ ਦਿਨ ਤੋਂ ਲੈ ਕੇ ਮਤਲਬ ਕਿ ਆਂਡੇ ਤੱਕ ਆਉਣ ਤੱਕ ਕੀ ਕੀ ਉਹਦਾ ਸਿਸਟਮ ਆ, ਕਿੱਦਾਂ ਉਹਨੂੰ ਆਪਾਂ ਪਾਲਣਾ ਹੈ, ਕਿਹੜੀ ਫੀਡ ਦੇਣੀ ਹੈ, ਕਿੱਦਾਂ ਉਹਨੂੰ ਕੈਲਸ਼ੀਅਮ ਵਿਟਾਮਿਨ ਦੇਣਾ ਹੈ, ਕਿੱਦਾਂ ਬਿਮਾਰੀਆਂ ਤੋਂ ਬਚਾਉਣਾ ਆ, ਠੀਕ ਹੈ। ਹਰ ਇੱਕ ਚੀਜ਼ ਤੁਹਾਨੂੰ ਉੱਤੇ ਮਿਲੂਗੀ। ਬਾਕੀ ਤੁਸੀਂ ਇੰਨਾ ਵੀਡੀਓ ਦੇਖਣ ਲਈ ਟਾਈਮ ਕੱਢਿਆ, ਤੁਹਾਡਾ ਸਾਰਿਆਂ ਦਾ ਧੰਨਵਾਦ, ਠੀਕ ਹੈ। ਅਤੇ ਇੱਕ ਚੀਜ਼ ਮੇਨ ਰਹਿ ਗਈ ਮੇਰਾ ਭਰਾ, ਜਦੋਂ ਵੀ ਇਹ ਫਿੱਟ ਕਰਨਾ ਆ, ਦੋ ਬਲਬ ਆ ਤੁਹਾਡੇ ਸੌ ਵਾਟ ਦੇ, ਇਹਨੂੰ ਇਨਵਰਟਰ 'ਤੇ ਰੱਖ ਕਰਨਾ ਆ, ਠੀਕ ਹੈ। ਇਨਵਰਟਰ ਤੁਹਾਡਾ ਜ਼ਰੂਰ ਹੋਣਾ ਚਾਹੀਦਾ ਆ। ਇੱਕ ਬਲਬ ਤਾਂ ਘੱਟੋ ਘੱਟ ਤੁਹਾਡਾ ਇਨਵਰਟਰ 'ਤੇ ਹੋਣਾ ਚਾਹੀਦਾ, ਜੇ ਤੁਸੀਂ ਦੋ ਨਹੀਂ ਕਰ ਸਕਦੇ ਤਾਂ। ਬਾਕੀ ਤੁਸੀਂ ਸਮਾਂ ਕੱਢ ਕੇ ਵੀਡੀਓ ਦੇਖੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਮਿਲਾਂਗੇ ਹੁਣ ਅਗਲੀ ਵੀਡੀਓ 'ਚ।